ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੇ ਹੈਗੇ ਡਿਸਕਾਊਂਟ ਤੇ ਸੂਟ ਨੇਗੇ, ਵਿੰਟਰ ਦੇ ਨੇਗੇ। ਜੇ ਕਿਸੇ ਵੀ ਭੈਣ ਨੇ ਲੈਣਾ ਚਾਹੁੰਦੇ ਨੇਗੇ ਸੂਟ ਕੋਈ ਵੀ ਹਨਾ, ਸਾਰੇ ਸੂਟ ਡਿਸਕਾਊਂਟ ਤੇ ਨੇਗੇ ਸਰਦੀਆਂ ਵਾਲੇ। ਤੁਸੀਂ ਲੈ ਕੇ ਵੀ ਰੱਖ ਸਕਦੇ ਹੋਗੇ, ਕਿਉਂਕਿ ਅਗਲੀਆਂ ਜਿਹੜੀਆਂ ਆਉਣ ਵਾਲੀਆਂ ਸਰਦੀਆਂ ਨੇ ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਸਿਲਾਈ ਕਰਵਾ ਸਕਦੇ ਹੋਗੇ ਸੂਟਾਂ ਨੂੰ। ਚਲੋ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ ਤੇ ਜਿਹੜਾ ਪ੍ਰਾਈਸ ਹੈਗਾ ਤੁਸੀਂ ਮੇਰੇ ਤੋਂ ਨਾ WhatsApp ਤੇ ਪੁੱਛ ਲਿਓ, WhatsApp ਤੇ ਮੈਂਸ਼ਨ ਕਰ ਲਿਓ, ਕਿਉਂਕਿ ਸਾਰਿਆਂ ਦਾ ਅਲੱਗ-ਅਲੱਗ ਪ੍ਰਾਈਸ ਹੈ ਹਨਾ, ਤਾਂ ਕਰਕੇ ਹਜੇ ਮੈਂ ਚੰਗੀ ਤਰ੍ਹਾਂ ਚੈੱਕ ਨਹੀਂ ਕੀਤਾ ਹੈਗਾ। ਤੇ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਕੇ ਪ੍ਰਾਈਸ ਲੈ ਕੇ ਫਿਰ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਵਾ ਦਿਓ ਤੇ ਫਿਰ ਪੇਮੈਂਟ ਕਰਕੇ ਆਪਣਾ ਸੂਟ ਹੈ ਜਿਹੜਾ ਲੈ ਸਕਦੇ ਹੋ। ਸਭ ਤੋਂ ਪਹਿਲਾ ਸੂਟ ਹੈਗਾ ਗਾ ਕੋਟਰਾਈ ਦਾ, ਫਰੋਜ਼ੀ ਕਲਰ ਦਾ ਸੂਟ ਹੈ। ਜਿਹੜਾ ਇਹ ਸੂਟ ਹੈਗਾ ਡਿਸਕਾਊਂਟ ਤੇ ਹੈਗਾ। ਇਸ ਤਰ੍ਹਾਂ ਇਹਦੀ ਸਲਵਾਰ ਰਹੇਗੀ ਨਾਲ ਡਾਟਸ ਵਾਲੀ, ਦੁਪੱਟਾ ਇਹਦੇ ਨਾਲ ਕੋਈ ਵੀ ਨਹੀਂ ਹੈਗਾ। ਇਹਦਾ ਪ੍ਰਾਈਸ ਹੈ ਜਿਹੜਾ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ। ਬਹੁਤ ਸੋਹਣੀ ਹਲਕੀ ਜਿਹੀ ਕੋਟਰਾਈ ਹੈਗੀ, ਕੋਈ ਕੋਈ ਜਿਹਾ ਸੂਟ ਰਹਿੰਦਾ ਹੈਗਾ। ਜਿੰਨੇ ਵੀ ਸੂਟ ਮੈਂ ਡਿਸਕਾਊਂਟ ਤੇ ਕੱਢ ਰਹੀ ਹਾਂ ਅੱਜ, ਇੱਕ ਅੱਧਾ ਸੂਟ ਹੀ ਅਵੇਲੇਬਲ ਹੈਗਾ, ਤੁਸੀਂ ਲੈ ਸਕਦੇ ਹੋਗੇ, ਫਿਰ ਇਹ ਮਿਲਣੇ ਵੀ ਨਹੀਂ ਹੈਗੇ ਦੁਬਾਰਾ। ਇਸ ਤੋਂ ਬਾਅਦ ਆ ਜਾਊਗਾ ਜੀ ਮਹਿਰੂਨ ਸੂਟ। ਇਹ ਵੀ ਆਪਾਂ ਲੈਸ ਤੇ ਲਗਾਇਆ ਹੈਗਾ, ਬਹੁਤ ਸੋਹਣਾ ਪਸ਼ਮੀਨਾ ਹੈਗਾ, ਬਿਲਕੁਲ ਲਾਈਟ weight stuff ਹੈਗਾ। ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ, ਜੇ ਤੁਸੀਂ ਲਗਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਲਗਵਾ ਸਕਦੇ ਹੋਗੇ ਲਾਈਨਿੰਗ। ਲਓ ਜੀ, ਇੱਦਾਂ ਦਾ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਰਹੇਗਾ ਮਹਿਰੂਨ ਕਲਰ ਦਾ। ਕਾਫੀ ਸੂਟ ਨੇ ਆਪਾਂ ਤਿਆਰ ਕੀਤੇ ਨੇਗੇ ਇਹ 'ਚ। ਲਓ ਜੀ, ਅਗਲਾ ਸੂਟ ਹੈਗਾ ਜੀ ਪਰਪਲ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਦੁਪੱਟਾ ਕਹੋਗੇ ਤਾਂ ਆਪਾਂ ਲਗਾ ਕੇ ਦੇ ਦਾਂਗੇ। ਲਓ ਜੀ, ਇੱਦਾਂ ਦਾ ਪ੍ਰਿੰਟ ਰਹੇਗਾ। ਸਾਰੇ ਜਿਹੜੇ ਸਟੱਫ ਰਹੂਗਾ ਬ੍ਰਾਂਡ ਦਾ ਰਹੂਗਾ, ਵਿਦਆਊਟ ਬ੍ਰਾਂਡ ਸਟੱਫ ਨਹੀਂ ਹੈਗਾ ਜਿੰਨਾ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਨੈਕਸਟ ਆ ਜਾਣਗੇ ਮੈਚਿੰਗ ਸੂਟ ਆ ਜਾਣਗੇ। ਲਓ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਇਹ ਵੀ। ਲਓ ਜੀ, ਇਸ ਤਰ੍ਹਾਂ ਸਲਵਾਰ ਰਹੇਗੀ। ਇਹ ਵਾਲੀ ਇਹਦੀ ਹੈਗੀ ਹੈ ਜੀ ਸ਼ਰਟ। ਸ਼ਰਟ ਦਾ ਫੈਬਰਿਕ ਤੇ ਬਾਟਮ ਦਾ ਫੈਬਰਿਕ ਸੇਮ ਹੈ, ਬਹੁਤ ਜ਼ਿਆਦਾ ਸੋਹਣਾ ਲਾਈਟ weight ਹੈ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਮੋਰ ਪੰਖੀ ਆ। ਅਗਲਾ ਸੂਟ ਵੀ ਹੈਗਾ ਮੈਚਿੰਗ ਹੈਗਾ। ਇਸ ਤਰ੍ਹਾਂ ਦੇਖੋ ਮੈਚਿੰਗ ਰਹੂਗਾ ਇਹ ਵਾਲਾ ਸੂਟ, ਇਦਾਂ ਇਹਦੀ ਬਾਟਮ ਰਹੇਗੀ ਨਾਲ। ਲਓ ਜੀ, ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਸਿਲਾਈ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋ।
ਲਓ ਜੀ, ਉਹਦੇ ਵਿੱਚ ਦੂਜਾ ਕਲਰ ਹੈਗਾ ਜਿਹੜਾ ਮੈਂ ਤੁਹਾਨੂੰ ਪਹਿਲਾ ਸੂਟ ਦਿਖਾਇਆ ਹੈਗਾ। ਇਹ ਬਾਟਮ ਦਾ ਸਟੱਫ ਹੈਗਾ, ਇਹ ਰਹੇਗਾ ਸ਼ਰਟ ਦਾ ਸਟੱਫ। ਇਸ ਤਰ੍ਹਾਂ ਦੇਖੋ ਪ੍ਰਿੰਟ ਬਣਿਆ ਹੋਇਆ। ਇਸ ਤੋਂ ਬਾਅਦ ਆ ਜਾਊਗਾ ਜੀ ਮੈਚਿੰਗ ਪੀਚ ਕਲਰ ਦੀ ਬਾਟਮ ਹੈ ਤੇ ਨਾਲ ਹੈਗੀ ਇੱਦਾਂ ਸ਼ਰਟ। ਇਸ ਤੋਂ ਬਾਅਦ ਆ ਜਾਊਗਾ ਜੀ ਬੋਟਲ ਗ੍ਰੀਨ ਕਲਰ। ਮੈਂ ਮੈਰੂਨ ਸੂਟ ਦਿਖਾਇਆ ਹੈਗਾ ਜਿਹੜਾ, ਉਹਦਾ ਅਗਲਾ ਕਲਰ ਹੈ ਇਹ ਬੋਟਲ ਗ੍ਰੀਨ। ਇਸ ਤਰ੍ਹਾਂ ਦੇਖੋ ਇਹਦਾ ਪ੍ਰਿੰਟ ਬਣਿਆ ਹੋਇਆ ਹੈਗਾ ਤੇ ਇਹਦਾ ਹੀ ਅਗਲਾ ਕਲਰ ਹੈਗਾ ਗਾ ਇਹ ਵਾਲਾ ਬਰਾਊਨ ਜਿਹਾ ਕਲਰ ਹੈਗਾ। ਦੇਖੋ ਕਲਰ ਸਾਰੇ, ਕਲਰ ਚਾਰਟ ਸਾਰਾ ਹੀ ਕਾਫੀ ਜ਼ਿਆਦਾ ਸੋਹਣਾ ਸੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਨੈਕਸਟ ਸੂਟ ਆ ਜਾਊਗਾ ਜੀ ਵੈਲਵਟ ਦੇ ਵਿੱਚ। ਕਾਫੀ ਭੈਣਾਂ ਮੰਗਦੀਆਂ ਸੀ ਵੀ ਸਾਨੂੰ ਵੈਲਵਟ 'ਚ ਸੂਟ ਚਾਹੀਦੇ ਨੇਗੇ, ਤਾਂ ਤੁਸੀਂ ਇਹ ਵਾਲੇ ਸੂਟ ਹੈ ਜਿਹੜਾ ਲੈ ਸਕਦੇ ਹੋਗੇ। ਇਹਦੇ ਨਾਲ ਤੁਸੀਂ ਓਨੀਅਨ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਵਿਦਆਊਟ ਦੁਪੱਟਾ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇ ਵਿਦਆਊਟ ਦੁਪੱਟਾ ਦਿਖਾਏ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਆਪਣਾ ਮੈਂਸ਼ਨ ਕੀਤਾ ਹੋਇਆ ਹੈਗਾ ਨੰਬਰ, ਉਹ 'ਤੇ ਜਾ ਕੇ ਤੁਸੀਂ ਆਪਾਂ ਨੂੰ WhatsApp ਕਰ ਸਕਦੇ ਹੋਗੇ, ਸੂਟ ਤੁਸੀਂ ਰਖਵਾ ਸਕਦੇ ਹੋਗੇ। ਸੂਟ ਤੁਸੀਂ ਤਾਂ ਰਖਵਾਇਓ, ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਆਂਗੀ ਵੀ ਜੇ ਤੁਸੀਂ ਪੇਮੈਂਟ ਟਾਈਮ 'ਤੇ ਕਰ ਸਕੋ। ਇੱਕ ਅੱਧਾ ਦਿਨ ਚਲੋ ਕੋਈ ਗੱਲ ਨਹੀਂ ਹੈ ਨਾ, ਪਰ ਕਾਫੀ ਕਾਫੀ ਟਾਈਮ ਰਖਵਾ ਕੇ ਸੂਟ ਫਿਰ ਚੁੱਪ ਹੀ ਹੋ ਜਾਂਦੇ ਨੇ ਕਈ ਤਾਂ ਹੈ ਨਾ। ਜਦੋਂ ਮੈਂ ਕਹਿੰਦੀ ਹਾਂ ਵੀ ਤੁਹਾਡਾ ਸੂਟ ਰੱਖਿਆ ਪਿਆ, ਪੇਮੈਂਟ ਕਰ ਦਿਓ, ਫਿਰ ਕੋਈ ਰਿਪਲਾਈ ਵੀ ਨਹੀਂ ਆਉਂਦਾ। ਤਾਂ ਕਰਕੇ ਜਿਹੜਾ ਕੋਈ ਪੇਮੈਂਟ ਪਾ ਦੂਗਾ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਇਹ ਸੂਟ ਨੇਗੇ ਜਿਹੜੇ ਦੇ ਦਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਜਿਹੜੇ ਨੇਗੇ ਕਿਵੇਂ ਦੇ ਲੱਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਰਿਲੇਟਿਵਸ ਦੇ ਵਿੱਚ ਹਨਾ। ਕਿਸੇ ਵੀ ਭੈਣ ਨੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ ਦੇ ਸੂਟ, ਮਸ਼ੀਨ ਵਰਕ ਦੇ, ਆਰੀ ਬਾਦਲਾ, ਕਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ ਹਨਾ। ਥੋੜ੍ਹਾ ਜਿਹਾ ਜਿਹੜਾ ਕੰਮ ਹੈਗਾ ਡਿਲੇ ਹੋ ਗਿਆ ਮੇਰੇ ਬਿਮਾਰ ਹੋਣ ਕਰਕੇ, ਕੋਈ ਗੱਲ ਨਹੀਂ, ਹੁਣ ਆਪਾਂ ਰੈਗੂਲਰ ਸਟਾਰਟ ਕਰ ਦਿਆਂਗੇ। ਇੱਕ ਦੋ ਭੈਣਾਂ ਦੇ ਸੂਟ ਨੇਗੇ ਜਿਹੜੇ ਲੇਟ ਹੋ ਗਏ ਨਾ, ਉਹਦੇ ਲਈ ਸੌਰੀ, ਕਿਉਂਕਿ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ ਇੱਕ ਹਫਤੇ ਤੋਂ। ਤੇ ਹੁਣ ਆਪਾਂ ਤੁਹਾਨੂੰ ਟਾਈਮ ਸਿਰ ਸਾਰਿਆਂ ਨੂੰ ਜਿਹੜੇ ਸੂਟ ਨੇਗੇ ਤੁਹਾਡੇ ਪਹੁੰਚ ਜਾਣਗੇ ਸਾਰਿਆਂ ਦੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।